ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ kangana Ranaut ਦੀ। ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਬਈ, ਹਰ ਵਾਰ ਇਹਨਾਂ ਨੂੰ ਕੋਈ ਨਾ ਕੋਈ, ਮੰਨ ਕੇ ਚਲੋ, ਕੋਈ ਨਾ ਕੋਈ ਨਵੀਂ ਤੋਂ ਨਵੀਂ ਗੱਲ ਛਿੜ ਪੈਂਦੀ ਹੈ, ਤੇ ਜਿਹਦੇ ਕਰਕੇ ਕਿ ਹੁਣ ਆਪਣਾ ਨੂੰ ਸਾਰਿਆਂ ਨੂੰ ਪਤਾ ਵੀਡੀਓ ਬਹੁਤ ਵਾਇਰਲ ਹੋ ਰਹੀਆਂ। ਆਪਣੇ ਮੰਨ ਕੇ ਚਲੋ ਇਹ ਤਾਂ ਦੇਖਦੇ ਨਹੀਂ ਵੀ ਅਸੀਂ ਇੰਡੀਆ ਦੇ ਵਿੱਚ ਹੀ ਰਹਿੰਦੇ ਹਾਂ ਤੇ ਆਪਣੇ ਇੰਡੀਆ ਬਾਰੇ ਹੀ ਗਲਤ ਸੋਚ ਰੱਖਦੇ ਆ, ਜਿਹਦੇ ਵਿੱਚ ਕਿ ਇਹਨਾਂ ਨੇ ਬਈ ਹੁਣ ਐਮਰਜੈਂਸੀ ਦੇ ਨਾਂ ਤੇ ਇੱਕ ਫਿਲਮ ਬਣਾਉਣੀ ਸ਼ੁਰੂ ਕੀਤੀ ਸੀ, ਤੇ ਜਿਹਦੇ ਵਿੱਚ ਕਿ ਸਿੱਖਾਂ ਦੀ, ਮੰਨ ਕੇ ਚੱਲੋ ਜਿਵੇਂ ਆਪਾਂ ਕਹਿ ਦਈਏ ਵੀ ਜਿਵੇਂ ਕਹਿੰਦੇ ਸਿੱਖਾਂ ਦੇ ਖਿਲਾਫ ਉਹ ਵੀਡੀਓ ਬਣਾਉਣ ਦੀ ਇਹਨਾਂ ਨੇ ਆਪਦੇ ਬੰਨੀਓ, ਜਿਵੇਂ ਆਪਾਂ ਕਹਿ ਦਈਏ BJP ਦੇ ਵਿੱਚ ਆ ਇਹ, ਹਨਾ, ਆਪਦੀ ਮਰਜ਼ੀ ਨਾਲ ਵੀ ਜੋ ਆਪਾਂ ਚਾਹੀਏ ਉਹ ਬਣਾ ਸਕਦੇ ਹਾਂ। ਵੀ ਸਿੱਖਾਂ ਦੇ ਖਿਲਾਫ ਆਪਾਂ ਨੂੰ ਸ਼ੁਰੂ ਤੋਂ ਹੀ ਪਤਾ, ਕਿਸਾਨਾਂ ਦੇ ਖਿਲਾਫ, ਸਿੱਖਾਂ ਦੇ ਖਿਲਾਫ 20 ਵਾਰੀ ਇਹਨਾਂ ਤੇ ਉੱਤੇ ਕਈ ਵਾਰੀ ਆਪਾਂ ਦੇਖਿਆ ਵੀ ਜਿਵੇਂ ਇਹ ਬਣਦੇ ਤਾਂ ਹੈਗੇ, ਆਪਣੇ ਆਪ ਨੂੰ ਸਟਾਰ ਕਹਾਉਂਦੇ ਆ, ਪਰ ਨਹੀਂ, ਇਹਨਾਂ ਨੂੰ ਸਿਰਫ ਇਹਨਾਂ ਦੀ ਬਈ ਅਕਲ ਬੁੱਧੀ ਇਹਨਾਂ ਦੀ ਮਾਰੀ ਪਈ ਆ। ਆਪਣੇ ਪੰਜਾਬ ਨਾਲ ਭਿੜਨ ਨੂੰ ਤਿਆਰ ਹੋ ਰਹੇ ਆ, ਕਿਉਂਕਿ ਇਹਦੇ ਵਿੱਚ ਕੀ ਆ, ਆਪਾਂ ਕਹਿ ਸਕਦੇ ਆ ਬਈ ਇਹਨਾਂ ਨੂੰ ਇਹ ਹੋ ਰਿਹਾ ਹੁਣ BJP ਦੇ ਵਿੱਚ ਕਿਉਂਕਿ ਜਿੱਤੇ ਆ ਇਹ ਵੀ, ਕਿਉਂਕਿ ਅਗਲੇ ਨੂੰ ਹੋ ਜਾਂਦਾ ਜੇ ਅਗਰ ਮੇਰਾ ਉੱਚਾ ਅਹੁਦਾ ਤਾਂ ਉਹਨੂੰ ਕੋਈ ਕਿਸੇ ਚੀਜ਼ ਦੀ ਪਰਵਾਹ ਨਹੀਂ ਰਹਿੰਦੀ, ਠੀਕ ਆ। ਤੇ ਹੁਣ ਇਸ ਕਰਕੇ ਇਹ ਬਈ ਆਪਣੇ ਜੋ ਆਪਣੇ ਪੰਜਾਬ ਦੀ ਧਰਤੀ 'ਚ ਜੋ ਵੀ ਯੋਧੇ ਹੋਏ, ਆਪਾਂ ਨੂੰ ਪਤਾ ਸੂਰਬੀਰਾਂ ਦੀ ਧਰਤੀ ਆਪਣੀ ਪੰਜਾਬ ਦੀ। ਤੇ ਇਹਦਾ ਹੁਣ ਕੀ ਇਹਨਾਂ ਦਾ ਮੰਨ ਕੇ ਚੱਲੋ ਰੀਜਨ ਆ ਗੱਲ ਦਾ। ਪਹਿਲਾ ਨੰਬਰ ਤਾਂ ਇਹਨਾਂ ਨੇ ਜੋ ਇਹਨਾਂ ਨੇ ਫਿਲਮ ਕੱਢਣ ਦੀ ਇਹਨਾਂ ਨੇ ਹੁਣ ਮੰਨ ਕੇ ਚਲੋ ਆਪਾਂ ਇੰਟਰਵਿਊ ਦੇ ਵਿੱਚ ਵੀ ਸੁਣਿਆ ਵੀ ਫਿਲਮ ਨਵਾਂ ਹੀ ਕੱਢਣੀ ਚਾਹੁੰਦੇ ਆ। ਇਹਦੇ ਵਿੱਚ ਬਸ ਸਿਰਫ ਇਹ ਆ, ਇਹ ਕਿਸਾਨਾਂ ਦੀ ਤੇ ਜੋ ਆਪਣੇ ਮੰਨ ਕੇ ਚਲੋ ਖਾਲਸਾ, ਜਿਵੇਂ ਕਿ ਆਪਾਂ ਕੱਲ੍ਹ ਇੰਟਰਵਿਊ ਦੇ ਵਿੱਚ ਸੁਣਿਆ, ਜੋ ਆਪਣੇ ਮੰਨ ਕੇ ਚਲੋ ਅੰਮ੍ਰਿਤਧਾਰੀ ਸਾਰੇ ਸਿੱਖ ਹਨ, ਇਹਨਾਂ ਦੀ ਇਹਨਾਂ ਨੇ ਨਿਹੇਠੀ ਕਰਾਉਣਾ ਚਾਹੁੰਦੇ ਆ, ਸਿਰਫ ਸਾਫ਼ ਪਤਾ ਲੱਗਦਾ, ਕਿਉਂਕਿ ਇਹਨਾਂ ਦੀ ਬਹੁਤ ਵਾਰੀ ਬੇਇੱਜ਼ਤੀ ਵੀ ਹੋ ਚੁੱਕੀ ਹੈ ਇਸ ਗੱਲਾਂ ਦੇ ਵਿੱਚ। ਹਜੇ ਵੀ ਇਹ ਬਾਜ਼ ਨਹੀਂ ਆਉਂਦੇ ਆਪਣੀਆਂ ਆਦਤਾਂ ਤੋਂ, ਕਿਉਂਕਿ ਆਪਣਾ ਪੰਜਾਬ ਇਹੋ ਜਿਹੀ ਚੀਜ਼ ਆ ਜਿਹਨੂੰ ਕੋਈ ਨਹੀਂ ਹਰਾ ਸਕਿਆ। ਇਹ ਪੰਜਾਬ 'ਚ ਉੱਠ ਕੇ ਪੰਜਾਬ ਨਾਲ ਹੀ ਲੜੀ ਜਾਂਦੇ ਆ, ਤਾਂ ਇਹ ਬਈ ਸਾਫ਼ ਪਤਾ ਲੱਗਦਾ ਵੀ ਇਹ ਧੱਕਾ ਗਾ। ਕਿਉਂਕਿ ਦੇਖੋ, ਆਪਾਂ ਇਹ ਨਹੀਂ ਕਹਿਣਾ ਚਾਹੁੰਦੇ, ਜੋ ਆਪਣੇ ਚਲੋ ਅਹੁਦੇ ਤੇ ਹੈਗੇ ਆ ਕੋਈ, ਚਲੋ ਮੰਨ ਕੇ ਚਲੋ ਸੈਂਟਰ ਸਰਕਾਰ ਦੇ ਵਿੱਚ ਹੁਣ BJP ਵਿੱਚ ਇਹ ਜਿੱਤੇ ਹੋਏ ਆ, ਪਰ ਇਹਨਾਂ ਨੂੰ ਇੰਨੀ ਸੋਚਣ ਸ਼ਕਤੀ ਹੋਣੀ ਚਾਹੀਦੀ ਹੈ ਇਹਨਾਂ ਦੇ ਵਿੱਚ ਵੀ ਦੇਖੋ ਹੁਣ ਜੇ ਆਪਾਂ ਸੋਚੀਏ ਆਪਾਂ ਪੰਜਾਬ ਦੇ ਨਾਲ ਆਪਾਂ ਆਪਸ ਵਿੱਚ ਲੜੀਏ, ਇਹ ਗਲਤ ਆ। ਇਹਨਾਂ ਨੇ ਹੁਣ ਬਈ ਇਹਨਾਂ ਦੇ ਖਿਲਾਫ ਹੁਣ ਅਸੀਂ ਸਿਮਰਨਜੀਤ ਮਾਨ ਦੀ ਵੀਡੀਓ ਸੁਣੀ ਆ ਵੀ ਜੋ ਇਹਨਾਂ ਨੂੰ ਉਹ ਚੀਜ਼ਾਂ ਤਾਂ ਦਿਖਦੀਆਂ ਨਹੀਂ ਜੋ ਇਹਨਾਂ ਨੂੰ ਕਰਨੀਆਂ ਚਾਹੀਦੀਆਂ, ਸਰਕਾਰਾਂ ਨੂੰ ਕਰਨੀਆਂ ਚਾਹੀਦੀਆਂ, ਜੋ ਪ੍ਰਸ਼ਾਸਨ ਦਾ ਕੰਮ ਆ, ਸਰਕਾਰ ਦਾ ਕੰਮ ਆ। ਜਿਵੇਂ ਕਿ ਆਪਾਂ ਅੱਜ ਤੋਂ ਕਈ ਦਿਨ ਪਹਿਲਾਂ, ਘੱਟੋ ਘੱਟ ਹੋ ਗਏ ਹੋਣਗੇ 10 ਦਿਨ, ਇੱਥੇ ਬਈ ਜੋ ਕੁੜੀ ਦਾ ਬਲਾਤਕਾਰ ਹੋਇਆ ਸੀ, ਡਾਕਟਰ ਸੀ, ਤੇ ਉਹਨਾਂ ਦਾ ਮੰਨ ਕੇ ਚਲੋ ਕਲਕੱਤਾ ਦੇ ਵਿੱਚ ਹਨਾ ਬਹੁਤ ਇਸ਼ਤਿਹਾਰ ਲੱਗ ਗਏ ਸੀ ਆਪਣੇ ਪੰਜਾਬ 'ਚ ਵੀ ਉਸ ਕੁੜੀ ਦੇ।
ਇਹਨਾਂ ਨੇ ਉਸ ਬੰਦੇ ਨੂੰ ਵੀ ਜੋ ਇਹਨਾਂ ਨੇ ਚੱਕਣੇ ਮੁੱਦੇ ਉਹ ਨਹੀਂ ਚੱਕ ਰਹੇ ਤੇ ਨਵੇਂ ਸਮਾਂ ਦੀ ਆਪਣੇ ਆਪ ਜਿਵੇਂ ਆਪਾਂ ਕਹਿ ਦਈਏ ਵੀ ਆਪ ਦੀਆਂ ਹੀ ਗੱਲਾਂ ਬਣਾ ਕੇ ਮੈਂ ਫਿਲਮ ਕੱਢਣੀ, ਉਹ ਕੱਢਣੀ। ਪਹਿਲਾਂ ਵੀ ਇਹਨਾਂ ਨੇ ਥੱਪੜ ਇਸ ਕਾਰਨ ਵੱਜਿਆ, ਉਹ ਸਹੀ ਵੱਜਿਆ ਸੀ। ਜਿਸ ਕੁੜੀ ਦੀ ਇਹਨਾਂ ਨੇ ਮੰਨ ਕੇ ਚਲੋ ਵੀ ਨੌਕਰੀ ਤੋਂ ਲਾਹੀ ਗਈ ਸੀ, ਦੂਜਾ ਨੰਬਰ ਉਹਦੀ ਵਰਦੀ ਵੀ ਲਾਹਤੀ ਗਈ ਸੀ, ਮੰਨ ਕੇ ਚਲੋ ਇਸ ਕਰਕੇ ਉਹਦੀ ਨੌਕਰੀ ਤੋਂ ਤਾਂ ਲਾਹਤਾ, ਪਰ ਉਹ ਆਪਾਂ ਮੰਨਦੇ ਆ। ਹੋਰ ਕੋਈ ਗੱਲਾਂ ਜਿਹੜੀਆਂ ਹੁਣ ਇਹਨਾਂ ਦੇ ਖਿਲਾਫ ਵੀ ਖੜ੍ਹੀਆਂ ਹੋ ਰਹੀਆਂ, ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਨਜ਼ਰ ਆਈ ਜਾਂਦੀਆਂ ਵੀਡੀਓ ਦੇ ਵਿੱਚ। ਇਹਨਾਂ ਦੇ ਹਰ ਬੰਦਾ ਇੱਕ ਆਪਣੇ ਪੰਜਾਬ ਦਾ ਹਰ ਕੋਈ ਖਿਲਾਫ ਆ। ਕੀ ਕਹਿਣਾ, ਕੋਈ ਇੱਕ ਅੱਧਾ ਇਹਨਾਂ ਦੇ ਹੋਵੇ ਜੋ ਬੀਜੇਪੀ ਦੇ ਵਿੱਚ ਆ, ਇਹਨਾਂ ਦੇ ਮੰਨ ਕੇ ਚਲੋ ਇਹਨਾਂ ਦੀ ਸਾਈਡ ਦਾ। ਤੇ ਕਿਉਂਕਿ ਇਹ ਸਾਫ਼ ਪਤਾ ਲੱਗਦਾ ਬਈ ਇਹਨੂੰ ਇੰਨੀ ਅਕਲ, ਕਿਉਂਕਿ ਜਿਹੜੇ ਹਿਸਾਬ ਨਾਲ ਪੜ੍ਹੇ ਲਿਖੇ ਆਪਾਂ ਕਹਿ ਦਿੰਦੇ ਆ ਬਣੇ ਆ, ਬਣਦੇ ਤਾਂ ਹੈਗੇ ਆ ਇੰਟੈਲੀਜੈਂਟ, ਪਰ ਅਕਲ ਨਹੀਂ ਹੈਗੀ ਇਹਨਾਂ ਨੂੰ। ਕਿਉਂਕਿ ਦੇਖ ਬਈ ਆਪਣੇ ਪੰਜਾਬ ਦੇ ਸਿੱਖਾਂ ਨਾਲ ਭਿੜਨ ਨੂੰ ਤਿਆਰ ਆ ਇਹ, ਜੋ ਕਿ ਆਪਾਂ ਇੱਕ ਕੱਲ੍ਹ ਜੋ ਜਥੇਦਾਰ ਆਪਾਂ ਕਹਿ ਦਈਏ ਵੀ ਸਿੱਖ, ਉਹਨਾਂ ਨੇ ਇਹਨਾਂ ਨੂੰ ਇੰਟਰਵਿਊ ਦੇ ਵਿੱਚ ਹਾਲਾਂਕਿ ਇਹ ਵੀ ਕਿਹਾ ਗਿਆ ਗਾ ਵੀ ਦੇਖੋ, ਅਸੀਂ ਕੋਈ ਆਪਣੀ ਧੀ ਭੈਣ ਤੇ ਕਿਸੇ ਦੇ ਖਿਲਾਫ ਅਸੀਂ ਬੋਲਣਾ ਨਹੀਂ ਚਾਹੁੰਦੇ, ਨਾ ਹੀ ਕਿਸੇ ਤੇ ਹੱਥ ਉਠਾਉਣਾ ਚਾਹੁੰਦੇ ਆ। ਜਿਹਦਾ ਕਰਕੇ ਕਿ ਬਈ ਇਹ ਕੁੜੀ ਨੂੰ ਉਹਨਾਂ ਨੇ ਸਿਰਫ ਸਿੱਧਾ ਇੱਕ ਵਾਰ ਇੰਟਰਵਿਊ ਦੇ ਵਿੱਚ ਖਾਲਸਾ ਜੀ ਉਹ ਦੱਸ ਰਹੇ ਆ ਜੋ ਵੀ ਕਹਿੰਦੇ ਵੀ ਅਸੀਂ ਖਿਲਾਫ ਤੁਹਾਡੇ ਬੋਲਣਾ ਚਾਹੁੰਦੇ, ਨਾ ਹੀ ਤੁਹਾਡੇ ਤੇ ਹੱਥ ਉਠਾ ਸਕਦੇ ਆ, ਕਿਉਂਕਿ ਜੋ ਲੇਡੀਜ਼ ਆ ਅਸੀਂ ਉਹਨਾਂ ਤੇ ਹੱਥ ਨਹੀਂ ਚੱਕ ਸਕਦੇ, ਠੀਕ ਆ। ਪਰ ਸਾਡੀ ਇੱਕ ਅਪੀਲ ਆ, ਸਾਡੇ ਬਾਰੇ ਜਾਂ ਆਪਣੇ ਪੰਜਾਬ ਬਾਰੇ ਕੋਈ ਗੱਲ ਨਾ ਕਰੋ। ਜਿਵੇਂ ਆਪਣੀ ਨਿੱਜੀ ਜ਼ਿੰਦਗੀ ਆ, ਅਸੀਂ ਕਿਸੇ ਦੇ ਕੋਈ ਵਿੱਚ ਇੰਨਾ ਮੰਨ ਕੇ ਚੱਲੋ ਕੋਈ ਇੰਨਾ ਇੰਟਰਸਟ ਨਹੀਂ ਲੈਣਾ ਚਾਹੁੰਦੇ। ਜੋ ਆਪਣੀ ਨਿੱਜੀ ਜ਼ਿੰਦਗੀ ਹੈ, ਜੋ ਤੁਸੀਂ ਜੋ ਆਪਾਂ ਕਰਨਾ ਜੋ ਕਰੋ, ਪਰ ਜੋ ਸਾਡੇ ਪੰਜਾਬ ਦੇ ਵਿੱਚ ਜੋ ਇਹ ਗੱਲਾਂ ਕਰ ਰਹੇ ਸਿੱਖਾਂ ਵਾਸਤੇ ਵੀ ਅਸੀਂ ਐਂ ਕਰਾਂਗੇ, ਉਹ ਕਰਾਂਗੇ, ਇਹ ਜੋ ਐਮਰਜੈਂਸੀ ਫਿਲਮ ਬਣਾ ਰਹੇ ਸੀ ਤੇ ਹੁਣ ਆਪਾਂ ਨੂੰ ਪ੍ਰੋਪਰ ਤੌਰ ਤੇ ਨਹੀਂ ਪਤਾ ਵੀ ਰੋਕ ਲੱਗੀ ਆ ਜਾਂ ਨਹੀਂ ਲੱਗੀ, ਪਰ ਇੰਟਰਵਿਊ ਤੇ ਇੰਟਰਵਿਊ ਆ ਰਹੇ ਆ ਬਈ। ਤੇ ਇਸ ਕਰਕੇ ਆਪਣਾ ਵੀ ਪੰਜਾਬ ਦੇ ਮੁੱਦਿਆਂ ਤੇ ਚੈਨਲ Sanjay Sidhu ਚੈਨਲ ਆ, ਜਿੱਥੋਂ ਤੱਕ ਵੀ ਆਪਣੀ ਵੀਡੀਓ ਜਾਇਆ ਕਰੂ, ਭਰਾ ਬਣ ਕੇ ਸ਼ੇਅਰ ਕਰਿਆ ਕਰੋ ਭੈਣਾਂ ਭਰਾਵਾਂ ਤੱਕ ਜਿੱਥੋਂ ਤੱਕ ਵੀ, ਤੇ ਇੱਕ ਕਮੈਂਟ ਜ਼ਰੂਰ ਲਿਖ ਦਿਆ ਕਰੋ ਕਿੱਥੋਂ ਕਿੱਥੋਂ ਆਪਣੇ ਭਰਾ ਜਿੱਥੋਂ ਜਿੱਥੋਂ ਵੀ ਮੰਨ ਕੇ ਚੱਲ ਆਪਣੀ ਵੀਡੀਓ ਪਹੁੰਚਦੀ ਆ, ਮੈਨੂੰ ਵੀ ਪਤਾ ਲੱਗ ਜੇ ਆਪਣਾ ਕਿੱਥੋਂ ਕੁ ਤੱਕ ਵੀਡੀਓ ਜਾਂਦੀ ਆ। ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜੋ ਆਪਣੇ ਪੰਜਾਬ 'ਚ ਹੁੰਦਾ ਆਪਾਂ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਆ। ਤੇ ਅੱਜ ਦੀ ਆਪਣੀ ਆਪਣੀ ਅਪਡੇਟ ਆ ਬਈ ਕੰਗਣਾ ਤੇ, ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਨਈਆਂ ਤੋਂ ਨਈਆਂ ਕੋਈ ਨਵੀਂ ਤੋਂ ਨਵੀਂ ਵੀਡੀਓ ਆਉਂਦੀ ਰਹਿੰਦੀ ਆ, ਨਏ ਤੋਂ ਨਵਾਂ ਮੁੱਦਾ ਆਉਂਦਾ ਰਹਿੰਦਾ। ਤੇ ਅੱਜ ਦੀ ਆਪਣੀ ਅਪਡੇਟ ਆ kangana Ranaut ਤੇ, ਤੇ ਜੋ ਆਪਣੇ ਸਿਮਰਨਜੀਤ ਮਾਨ ਆ ਇਹਨਾਂ ਬਾਰੇ ਇੰਟਰਵਿਊ ਦੇ ਵਿੱਚ ਜਿਵੇਂ ਦੱਸ ਰਹੇ ਆ ਵੀ ਜੋ ਕੁਝ ਇਹ ਕਰ ਰਹੇ ਆ ਬਹੁਤ ਗਲਤ ਆ ਬਈ, ਉਹ ਆਪਾਂ ਨੂੰ ਪਤਾ ਲੱਗ ਰਿਹਾ ਸਾਫ਼। ਕਿਉਂਕਿ ਇਹ ਆਪਦੀ ਮਰਜ਼ੀ ਨਾਲ ਜਿਹੜੇ ਹਿਸਾਬ ਨਾਲ ਆਪਾਂ ਕਹਿ ਦਈਏ, ਚਲੋ ਇਹ ਸਟਾਰ ਆ, ਫਿਲਮਾਂ ਵੀ ਇਹਨਾਂ ਨੇ ਕੱਢੀਆਂ, ਚਲੋ ਬੀਜੇਪੀ 'ਚ ਵੀ ਜਿੱਤ ਗਏ, ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਆਪਾਂ ਪੰਜਾਬ ਦੇ ਵਿੱਚ ਹੀ ਯਾਰ ਮੰਨ ਕੇ ਚਲੋ ਪੰਜਾਬ ਦੇ ਵਿੱਚ ਜੇ ਆਪਾਂ ਆਪਸ ਵਿੱਚ ਲੜਨ ਲੱਗ ਗਏ ਤੇ ਫਿਰ ਆਪਣਾ ਪੰਜਾਬ ਤਾਂ ਹੰਗਾਮੇ ਪਹਿਲਾਂ ਹੀ ਬਹੁਤ ਹੋਈ ਜਾਂਦੇ, ਬਹੁਤ ਕ੍ਰਾਈਮ ਵਧਿਆ ਖੜ੍ਹਾ ਗਾ, ਆਪਾਂ ਨੂੰ ਪਤਾ ਗਾ ਨਵੇਂ ਤੋਂ ਨਵੇਂ ਮੁੱਦੇ ਹਨਾ। ਤੇ ਇਹਨਾਂ ਨੂੰ ਇਹ ਨਹੀਂ ਪਤਾ ਵੀ ਸਾਡੇ ਜੋ ਪੰਜਾਬ ਦੇ ਵਿੱਚ ਐਡੇ ਐਡੇ ਯੋਧੇ ਜਿਨ੍ਹਾਂ ਨੇ ਸ਼ੇਰਾਂ ਦੇ ਜਬਾੜੇ ਪਾੜ ਤੇ, ਹਰੀ ਸਿੰਘ ਨਲੂਆ ਤੇ ਦੀਪ ਸਿੰਘ, ਜਿਨ੍ਹਾਂ ਨੇ ਉਹ ਉਹਨਾਂ ਤੋਂ ਨਹੀਂ ਹਰੇ, ਜੋ ਇੰਨੇ ਮੁਸਲਮਾਨ ਸੀ ਉਹਨਾਂ ਦਾ ਨਾਸ਼ ਕਰਤਾ ਇਹਨਾਂ ਨੇ, ਉਹ ਜੋ ਐਡੇ ਐਡੇ ਯੋਧੇ ਹੈ ਆਪਣੀ ਧਰਤੀ ਦੇ ਵਿੱਚ। ਤੇ ਹੁਣ ਇਹ ਮਾਮੂਲੀ ਜਿਹੀ ਕੰਗਣਾ ਜੋ ਤੇ ਇਹ ਆਪਣੇ ਪੰਜਾਬ ਨਾਲ ਭਿੜਨ ਨੂੰ ਤਿਆਰ ਹੋ ਰਹੀ ਆ। ਪਰ ਇਹ ਸਿੱਧਾ ਆਪਾਂ ਬਈ ਜਿੱਥੋਂ ਤੱਕ ਵੀ ਵੀਡੀਓ ਜਾਂਦੀ, ਸ਼ੇਅਰ ਕਰ ਦਿਆ ਕਰੋ ਆਪਣੀ, ਤਾਂ ਕਿ ਆਪਣਾ ਨੋਟੀਫਿਕੇਸ਼ਨ ਵੀ ਪਹੁੰਚਦਾ ਰਹੇ। ਆਪਣੇ ਪੰਜਾਬ 'ਚ ਜੋ ਹੁੰਦਾ, ਆਪਾਂ ਪਹਿਲਾਂ ਵੀ ਦੱਸਿਆ ਜੀ, ਆਪਾਂ ਤੁਹਾਡੇ ਤੱਕ ਪਹੁੰਚਾਉਣੇ ਰਹਿੰਦੇ ਆ। ਤੇ ਹੁਣ ਆਪਣੀ ਅੱਜ ਦੀ ਅਪਡੇਟ ਆ ਬਈ kangana Ranaut ਤੇ। ਆਪਾਂ ਨਵੀਂ ਤੋਂ ਨਵੀਂ ਜੋ ਗੱਲ ਆਪਣੇ ਪੰਜਾਬ 'ਚ ਹੁੰਦੀ, ਆਪਾਂ ਤੁਹਾਡੇ ਤੱਕ ਪਹੁੰਚਾਉਣੇ ਰਹਿੰਦੇ ਆ। ਤੇ ਹਾਂਜੀ, ਆਪਣੀ ਅੱਜ ਆਪਣੀ ਅਪਡੇਟ ਸੀਗੀ ਸਿਮਰਨਜੀਤ ਮਾਨ ਤੇ kangana Ranaut ਤੇ। ਜਿੱਥੋਂ ਤੱਕ ਵੀ ਵੀਡੀਓ ਜਾਊ ਆਪਣੇ ਭਰਾਵਾਂ ਤੱਕ, ਭੈਣਾਂ ਤੱਕ, ਫਿਰ ਤੋਂ ਕਹਿਣਾ ਚਾਹੁੰਦੇ ਆ ਤੇ ਚੈਨਲ ਨੂੰ ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ, ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ ਜੀ। ਧੰਨਵਾਦ, thank you.